ਨਿਗਮ ਦੀ ਸਭ ਤੋਂ ਜੁਝਾਰੂ ਤੇ ਮਜ਼ਬੂਤ ਜਥੇਬੰਦੀ ਪੀ ਐਸ ਈ ਬੀ ਇੰਪਲਾਈਜ਼ ਫੈਡਰੇਸ਼ਨ ਏਟਕ ਅੱਡਾ ਦਾਖਾ ਦੇ ਵੱਲੋਂ ਡੈਲੀਗੇਟ ਇਜਲਾਸ ਕੀਤਾ ਗਿਆ। ਇਜਲਾਸ ਦੇ ਵਿੱਚ ਸੂਬਾ ਡਿਪਟੀ ਜਨਰਲ ਸਕੱਤਰ ਰਛਪਾਲ ਸਿੰਘ ਪਾਲੀ ਤੇ ਸੂਬਾ ਮੀਤ ਪ੍ਰਧਾਨ ਕਰਤਾਰ ਸਿੰਘ ਮੁੱਖ ਮਹਿਮਾਨ ਵਜੋਂ, ਜਦਕਿ ਜ਼ੋਨ ਕਨਵੀਨਰ ਚਰਨਜੀਤ ਸਿੰਘ ਪੁੱਜੇ। ਇਜਲਾਸ ਦੇ ਵਿੱਚ ਨਵੀਂ ਕਮੇਟੀ ਦੀ ਸਰਬਸੰਮਤੀ ਦੇ ਨਾਲ ਚੋਣ ਕੀਤੀ ਗਈ, ਪਰ ਇਸ ਤੋਂ ਪਹਿਲਾਂ ਪੁਰਾਣੀ ਕਮੇਟੀ ਨੇ ਆਪਣੀ ਸਾਲਾਨਾ ਰਿਪੋਰਟ ਪੇਸ਼ ਕੀਤੀ ਅਤੇ ਉਸ ਉੱਤੇ ਪ੍ਰਤੀਕਿਰਿਆ ਵੀ ਮੰਗੀ। ਕੋਈ ਵੀ ਪ੍ਰਤੀਕਿਰਿਆ ਨਾ ਆਉਣ ਤੇ ਉਸ ਨੂੰ ਸਰਬਸੰਮਤੀ ਦੇ ਨਾਲ ਪਾਸ ਕਰ ਦਿੱਤਾ ਗਿਆ। ਨਵੀਂ ਭਰਤੀ ਦੇ ਵਿੱਚ ਮਿਹਨਤ ਕਰਕੇ ਜਥੇਬੰਦੀ ਦੀ ਮੈਂਬਰਸ਼ਿਪ ਨੂੰ ਵਧਾਉਣ ਦੇ ਲਈ ਯੋਜਨਾਬੱਧ ਢੰਗ ਦੇ ਨਾਲ ਕੰਮ ਕਰਨ ਵਾਲੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਮਹਿਦੂਦਾ ਨੂੰ ਲੋਈ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਮੰਚ ਦਾ ਸੰਚਾਲਨ ਬਾਖੂਬੀ ਢੰਗ ਦੇ ਨਾਲ ਸਰਕਲ ਸਕੱਤਰ ਹਰਵਿੰਦਰ ਸਿੰਘ ਲਾਲੂ ਨੇ ਬਾਖੂਬੀ ਢੰਗ ਦੇ ਨਾਲ ਨਿਭਾਇਆ। ਸਰਦਾਰ ਰਛਪਾਲ ਸਿੰਘ ਪਾਲੀ ਨੇ ਆਪਣੇ ਸੰਬੋਧਨ ਦੌਰਾਨ ਜਥੇਬੰਦੀ ਦੁਆਰਾ ਕੀਤੇ ਇਤਿਹਾਸਿਕ ਕੰਮਾਂ ਬਾਰੇ ਸਾਥੀਆਂ ਨੂੰ ਜਾਣੂ ਕਰਵਾਇਆ ਤੇ ਜਥੇਬੰਦੀ ਨੂੰ ਹੋਰ ਮਜ਼ਬੂਤ ਕਰਨ ਲਈ ਪ੍ਰੇਰਿਆ। ਉਹਨਾਂ ਗੁਰਪ੍ਰੀਤ ਸਿੰਘ ਮਹਿਦੂਦਾ ਵੱਲੋਂ ਜਥੇਬੰਦੀ ਦੀ ਮੈਂਬਰਸ਼ਿਪ ਵਧਾਉਣ ਲਈ ਕੀਤੀ ਯੋਜਨਾਬੰਦੀ ਦੀ ਸਲਾਹਨਾ ਕਰਦਿਆਂ ਹਾਜ਼ਰ ਸਾਥੀਆਂ ਨੂੰ ਤਨਦੇਹੀ ਦੇ ਨਾਲ ਕੰਮ ਕਰਨ ਲਈ ਕਿਹਾ। ਉਹਨਾਂ ਮੈਨੇਜਮੈਂਟ ਤੇ ਸਰਕਾਰ ਦੁਆਰਾ ਮੁਲਾਜ਼ਮਾਂ ਦੇ ਵਿਰੋਧੀ ਚਲਾਈਆਂ ਜਾ ਰਹੀਆਂ ਨੀਤੀਆਂ ਤੋਂ ਜਾਣੂ ਕਰਵਾਉਂਦਿਆਂ ਹੱਕਾਂ ਦੀ ਪ੍ਰਾਪਤੀ ਲਈ ਹਰ ਪੱਖੋਂ ਤਿਆਰ ਬਰ ਤਿਆਰ ਰਹਿਣ ਲਈ ਕਿਹਾ। ਉਹਨਾਂ ਆਖਿਰ ਦੇ ਵਿੱਚ ਸਾਰੇ ਸਾਥੀਆਂ ਨੂੰ ਦਸ ਦਸੰਬਰ ਨੂੰ ਸਵਰਗੀ ਭਗਵਾਨ ਸਿੰਘ ਅਣਖੀ ਦੇ ਪਟਿਆਲਾ ਵਿਖੇ ਰੱਖੇ ਬਰਸੀ ਸਮਾਗਮਾਂ ਦੇ ਵਿੱਚ ਪਹੁੰਚਣ ਦਾ ਸੱਦਾ ਦਿੰਦਿਆਂ ਦੱਸਿਆ ਕਿ ਉਸ ਦਿਨ ਬਿਜਲੀ ਬਿੱਲ ਦੋ ਹਜ਼ਾਰ ਪੱਚੀ, ਚਾਰ ਲੇਬਰ ਕੋਡਾਂ ਤੇ ਬਿਜਲੀ ਨਿਗਮ ਦੀਆਂ ਬੇਸ਼ਕੀਮਤੀ ਜਾਇਦਾਦਾਂ ਨੂੰ ਵੇਚਣ ਦੇ ਵਿਰੋਧ 'ਚ ਪਟਿਆਲਾ ਵਿਖੇ ਰੋਸ ਮਾਰਚ ਕੀਤਾ ਜਾਵੇਗਾ।
ਇੰਪਲਾਈ ਫੈਡਰੇਸ਼ਨ ਏਟਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਜਿਹੜੇ ਆ ਸੂਬਾ ਕਮੇਟੀ ਦੇ ਫੈਸਲੇ ਅਨੁਸਾਰ ਵੱਖ-ਵੱਖ ਡਿਵੀਜ਼ਨਾਂ ਦੀਆਂ ਜਿਹੜੀਆਂ ਚੋਣਾਂ ਉਹ ਸੰਪੰਨ ਕਰਾਉਣ ਦਾ ਸਿਲਸਿਲਾ ਚੱਲ ਰਿਹਾ ਸੀ। ਉਸੇ ਤਹਿਤ ਅੱਜ ਮੁੱਲਾਂਪੁਰ ਦਾਖਾ ਦੀ ਜਿਹੜੀ ਚੋਣ ਆ ਉਹ ਕਰਵਾਈ ਗਈ ਆ। ਪਿਛਲੀ ਕਮੇਟੀ ਜਿਹੜੀ ਆ ਉਹ ਭੰਗ ਕੀਤੀ ਗਈ ਆ, ਨਵੀਂ ਜਿਹੜੀ ਆ ਉਹ ਚੋਣ ਕਰਾਈ ਗਈ ਆ ਤੇ ਟੀਮ ਜਿਹੜੀ ਆ ਉਹ ਬਹੁਤ ਵਧੀਆ ਚੁਣੀ ਗਈ ਆ, ਜਿਨ੍ਹਾਂ ਨੇ ਭਰੋਸਾ ਵੀ ਦਵਾਇਆ ਅਖੀਰ ਦੇ ਵਿੱਚ ਵੀ ਅਸੀਂ ਵਧੀਆ ਕੰਮ ਕਰਾਂਗੇ। ਔਰ ਉਹਦੀ ਜਿਹੜੀ ਸਰਪ੍ਰਸਤੀ ਆ ਉਹ ਹਰਵਿੰਦਰ ਲਾਲੂ ਜੀ ਨੇ ਕੀਤੀ ਆ, ਉਹ ਵੀ ਜਿਹੜੇ ਕਿ ਬਹੁਤ ਵਧੀਆ ਸਰਗਰਮ ਆਗੂ ਨੇ। ਤੇ ਉਹਨਾਂ ਦੇ ਨਾਲ ਹੀ ਜਿਹੜੀ ਆ ਹਾਜ਼ਰੀ ਸੀ ਪ੍ਰਧਾਨਗੀ ਉਹਨਾਂ ਦੀ ਜਿਹੜੇ ਸਾਡੇ ਜ਼ੋਨ ਆਗੂ ਆ ਚਰਨਜੀਤ ਸਿੰਘ ਸੋਹਲ ਔਰ ਕਰਤਾਰ ਸਿੰਘ ਜੀ, ਜਿਹੜੇ ਸਾਡੇ ਸੂਬੇ ਦੇ ਮੀਤ ਪ੍ਰਧਾਨ ਆ, ਜਿਹੜੇ ਕਿ ਇਸ ਸਰਕਲ ਦੇ ਪ੍ਰਧਾਨ ਵੀ ਨੇ, ਸਵਰਬਨ ਸਰਕਲ ਲੁਧਿਆਣਾ ਦੇ, ਉਹ ਸਾਰਿਆਂ ਦੀ ਜਿਹੜੀ ਆ ਰਹਿਨੁਮਾਈ ਦੇ ਵਿੱਚ ਜਿਹੜੀ ਆ ਉਹ ਚੋਣ ਹੋਈ ਆ। ਮੈਨੂੰ ਵੀ ਵਿਸ਼ੇਸ਼ ਤੌਰ ਤੇ ਰਿਸ਼ਪਾਲ ਸਿੰਘ, ਡਿਪਟੀ ਜਨਰਲ ਸੈਕਟਰੀ ਪੰਜਾਬ ਨੂੰ ਸੁਨੇਹਾ ਲੱਗਿਆ ਸੀ ਵੀ ਤੁਸੀਂ ਉੱਥੇ ਚੋਣ ਕਰਵਾਉਣੀ ਜਾ ਕੇ। ਆਉਣਾ ਸੀ ਇੱਥੇ ਗੁਰਪ੍ਰੀਤ ਸਿੰਘ ਜੀ ਗੰਡੀਵਿੰਡ ਨੇ, ਪਰ ਉਹ ਜਿਹੜੀ ਆ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਜਿਹੜੇ ਆ ਉਹਨਾਂ ਦੀ ਜੂਨੀਅਰ ਇੰਜੀਨੀਅਰ ਜਿਹੜੇ ਉਹਨਾਂ ਦੀ ਉਹ ਮੀਟਿੰਗ ਹੋਣ ਕਰਕੇ ਪਟਿਆਲੇ ਗਏ ਹੋਏ ਆ ਔਰ ਮੇਰੀ ਡਿਊਟੀ ਲੱਗੀ ਸੀ। ਬਹੁਤ ਵਧੀਆ ਸਰਬਸੰਮਤੀ ਨਾਲ ਜਿਹੜੀ ਇਹ ਚੋਣ ਹੋਈ ਆ ਔਰ ਪਿਛਲੇ ਜਿਹੜੇ ਫੰਡ ਆ ਉਹ ਵੀ ਉਹਨਾਂ ਨੇ ਸਾਰੇ ਜਮ੍ਹਾਂ ਕਰਵਾਏ ਆ ਔਰ ਜਿਹੜੀ ਮੈਂਬਰਸ਼ਿਪ ਆ ਉਹ ਹੋਰ ਉਹ 'ਚ ਉਹਨਾਂ ਨੇ ਵਾਧਾ ਕਰਨ ਦੀ ਗੱਲ ਕੀਤੀ ਆ ਵੀ ਅਸੀਂ ਸਰਗਰਮੀ ਦੇ ਨਾਲ ਜਿਹੜੀ ਆ ਉਹ ਵਰਕਰਾਂ ਦੇ ਕੰਮ ਕਰਵਾ ਕੇ ਜਿਹੜੀ ਆ ਡਿਵੀਜ਼ਨ ਨੂੰ ਹੋਰ ਜਿਹੜੀ ਆ ਉਪਲਬਧੀਆਂ ਤੇ ਲੈ ਕੇ ਜਾਵਾਂਗੇ। ਖੁਸ਼ੀ ਦੇ ਮੌਕੇ ਤੇ ਜਿਹੜਾ ਸਾਡਾ ਅਣਖੀ ਭਵਨ ਆ ਪਟਿਆਲਾ, ਜਿਹੜਾ ਦਸ ਤਰੀਕ ਨੂੰ ਅਸੀਂ ਹਰ ਸਾਲ ਦੀ ਤਰ੍ਹਾਂ ਚੌਂਤੀਵੀਂ ਜਿਹੜੀ ਅਣਖੀ ਜੀ ਦੀ, ਭਗਵਾਨ ਸਿੰਘ ਅਣਖੀ ਦੀ ਬਰਸੀ ਮਨਾਉਣ ਜਾ ਰਹੇ ਹਾਂ, ਉਸ ਤੇ ਉਹਨਾਂ ਨੇ ਇਕਵੰਜਾ ਸੌ ਰੁਪਏ ਸਹਾਇਤਾ ਜਿਹੜੀ ਉਹਦੀ ਰਿਪੇਅਰ ਦਾ ਕੰਮ ਚੱਲ ਰਿਹਾ, ਰੰਗ ਰੋਗਨ ਦਾ ਕੰਮ ਚੱਲ ਰਿਹਾ, ਉਹਦੇ ਵਾਸਤੇ ਇਕਵੰਜਾ ਸੌ ਰੁਪਏ ਸਹਾਇਤਾ ਦਿੱਤੀ ਆ। ਔਰ ਬਿਜਲੀ ਉਜਾਲਾ ਜਿਹੜਾ ਸਾਡਾ ਮਾਸਿਕ ਪੱਤਰਿਕਾ ਹੈਗੀ ਆ, ਉਹਦੇ ਵਾਸਤੇ ਵੀ ਉਹਨਾਂ ਨੇ ਨਵੀਂ ਜਿਹੜੀ ਚੁਣੀ ਗਈ ਟੀਮ ਆ, ਉਹਨਾਂ ਨੇ ਗਿਆਰਾਂ ਸੌ ਰੁਪਈਆ ਉਹਦੇ ਲਈ ਸਹਾਇਤਾ ਦਿੱਤੀ ਆ। ਅਸੀਂ ਮੈਂ ਜਿਹੜਾ ਬਿਜਲੀ ਉਜਾਲੇ ਦਾ ਮੁੱਖ ਸੰਪਾਦਕ ਹੋਣ ਦੇ ਨਾਤੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਬਿਜਲੀ ਉਜਾਲੇ ਰਿਪੇਅਰ ਦਾ ਕੰਮ ਹੈ ਜਿਹੜਾ ਉਹ ਵੀ ਚੱਲ ਰਿਹਾ, ਉਹਦੇ ਵਾਸਤੇ ਸਾਰਿਆਂ ਲਈ ਫੰਡ ਦੇਣ ਲਈ ਜਿਹੜੀ ਆ ਸਹਾਇਤਾ ਕਰ ਕਰਨ ਤੇ ਧੰਨਵਾਦ ਕਰਦਾ, ਤਾਂ ਕਿ ਵਧੀਆ ਜਿਹੜੀ ਆ ਕਾਫੀ ਦੇਰ ਬਾਅਦ ਜਿਹੜਾ ਅਣਖੀ ਦਾ ਭਵਨ ਆ ਉਹ ਤੇ ਰੰਗ ਰੋਗਨ ਦਾ ਕੰਮ ਹੋਣ ਲੱਗਿਆ, ਤਾਂ ਬਰਸੀ ਦੇ ਟਾਈਮ ਤੇ ਜਿਹੜੀ ਵਧੀਆ ਦਿੱਖ ਉਹਦੀ ਆ ਉਹ ਬਣ ਸਕੇ। ਦਸ ਤਰੀਕ ਦਾ ਦਸ ਦਾ ਇਸ ਤਰ੍ਹਾਂ ਸੀਗਾ ਜੀ, ਹਰ ਸਾਲ ਅਸੀਂ ਜਿਹੜੀ ਅਣਖੀ ਦੀ ਬਰਸੀ ਆ ਉਹ ਛੇ ਤਰੀਕ ਨੂੰ ਮਨਾਉਂਦੇ ਆ ਤੇ ਇਸ ਵਾਰ ਛੇ ਤਰੀਕ ਨੂੰ ਸ਼ਨੀਵਾਰ ਹੈ ਤੇ ਕਿਉਂਕਿ ਸਾਡਾ ਬਹੁਤ ਅਹਿਮ ਮੁੱਦਾ ਹੈ ਜਿਹੜੀਆਂ ਜਾਇਦਾਦਾਂ ਸਰਕਾਰ ਵੇਚਣ ਜਾ ਰਹੀ ਆ ਉਹਦੇ ਖਿਲਾਫ ਪ੍ਰੋਟੈਸਟ ਔਰ ਜਿਹੜੀਆਂ ਬਿੱਲ ਵੀਹ ਸੌ ਪੱਚੀ ਜਿਹੜਾ ਆ ਉਹ ਸਰਕਾਰ ਲੈ ਕੇ ਆ ਰਹੀ ਆ, ਉਹਦੇ ਖਿਲਾਫ ਅਸੀਂ ਜਿਹੜੀ ਆ ਉਹ ਅਣਖੀ ਦੀ ਬਰਸੀ ਦੇ ਉੱਤੇ ਜਿਹੜਾ ਆ ਉਹ ਅਸੀਂ ਸਾਥੀਆਂ ਵੱਲੋਂ ਜਿਹੜਾ ਆ ਉਹ ਪ੍ਰਭਾਵਸ਼ਾਲੀ ਐਕਸ਼ਨ ਵੀ ਕਰਨਾ ਚਾਹੁੰਦੇ ਆ ਵੀ ਜਿਹੜਾ ਉਹਨਾਂ ਨੂੰ ਕੀਤਾ ਜਾਵੇ ਔਰ ਚਾਰ ਲੇਬਰ ਕਾਨੂੰਨ ਆ ਜਿਹੜੇ ਉਹਨਾਂ ਦੇ ਵੀ ਨਾਲ ਹੀ ਜਿਹੜੀ ਆ ਉਹ ਉਸ ਗੱਲ ਤੇ ਗੱਲ ਕੀਤੀ ਜਾਣੀ ਆ ਔਰ ਜਿਹੜਾ ਉਹ ਤੋਂ ਸੰਬੰਧ ਦੇ ਵਿੱਚ ਜਿਹੜਾ ਮਾਰਚ ਆ ਉਹ ਹੈੱਡ ਹਾਊਸ ਤੱਕ ਉਹ ਕੀਤਾ ਜਾਏਗਾ ਦਸ ਤਰੀਕ ਨੂੰ। ਇਸ ਕਰਕੇ ਸ਼ਨੀਵਾਰ ਦੀ ਜਿਹੜੀ ਆ ਬਰਸੀ ਉਹ ਕੈਂਸਲ ਕਰਕੇ, ਕਿਉਂਕਿ ਸ਼ਨੀਵਾਰ ਛੁੱਟੀ ਹੁੰਦੀ ਆ, ਤੇ ਬੁੱਧਵਾਰ ਦੇ ਦਿਨ ਜਿਹੜਾ ਆ ਉਹ ਹੈੱਡ ਹਾਊਸ ਤੱਕ ਜਿਹੜਾ ਆ ਉਹ ਮਾਰਚ ਕੀਤਾ ਜਾਏਗਾ। ਚਾਰੇ ਹੀ ਜਿਹੜੇ ਆ ਕੋਡ ਹੈਗੇ ਆ ਜਿਹੜੇ ਨਿਯਮ ਤੋੜ ਕੇ, ਜਿਹੜੇ ਕਾਨੂੰਨ ਤੋੜ ਕੇ ਚਾਰ ਕੋਡਾਂ ਹੀ ਤਿਆਰ ਕੀਤਾ ਜਿਹੜਾ ਉਨੱਤੀ ਨੂੰ ਔਰ ਉਸ ਦੇ ਨਾਲ ਹੀ ਵੀਹ ਸੌ ਪੱਚੀ ਬਿੱਲ ਔਰ ਨਾਲ ਹੀ ਜਿਹੜੀ ਆ ਜ਼ਮੀਨਾਂ ਜਾਇਦਾਦਾਂ ਵੇਚਣ ਦੇ ਸੰਬੰਧ ਦੇ ਵਿੱਚ ਜਿਹੜੀ ਆ ਖਿਲਾਫ ਇਹ ਜਿਹੜਾ ਮਾਰਚ ਜਿਹੜਾ ਉਹ ਪੀ ਐਸ ਨੈਟਵਰਕ ਜਿਹੜੀ ਆ ਜ਼ੋਰ ਸ਼ੋਰ ਦੇ ਨਾਲ ਕਰੇਗੀ। ਸਾਥੀਆਂ ਨੂੰ ਅਪੀਲ ਆ ਵੀ ਸਾਰੇ ਪੰਜਾਬ ਦੇ ਸਾਥੀ ਹਰ ਸਾਲ ਦੀ ਤਰ੍ਹਾਂ ਉਹ ਜਿਹੜੇ ਪਹੁੰਚ ਰਹੇ ਆ ਔਰ ਇਸ ਬਾਰੇ ਵੀ ਸਾਥੀਆਂ ਨੂੰ ਬੇਨਤੀ ਆ ਵੀ ਜਿਹੜੇ ਆ ਉਹ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਜੋ ਜਿਹੜੀ ਆ ਮੈਨੇਜਮੈਂਟ ਔਰ ਪੰਜਾਬ ਸਰਕਾਰ ਆ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਏ ਵੀ ਜੇਕਰ ਮੁਲਾਜ਼ਮਾਂ ਦੀ ਆ ਜਿਹੜੀ ਖੂਨ ਪਸੀਨੇ ਨਾਲ ਸਿੰਜੀ ਹੋਈ ਜਿਹੜੀ ਜ਼ਮੀਨ ਜਾਇਦਾਦ ਦਾ ਵੀ ਢਾਂਚਾ ਉਸਾਰਿਆ ਹੋਇਆ ਉਹਦੇ ਵੱਲ ਮਾੜੀ ਅੱਖ ਜਿਹੜੀ ਵੇਚਣ ਵਾਲੀ ਉਹ ਰੱਖੀ ਗਈ ਤਾਂ ਜਿਹੜੇ ਮੁਲਾਜ਼ਮ ਆ ਉਹ ਕਦਾਚਿਤ ਬਰਦਾਸ਼ਤ ਨਹੀਂ ਕਰਨਗੇ ਇਸ ਗੱਲ ਨੂੰ।
ਜੀ।
ਅੱਜ ਜੀ ਪੀ ਐਸ ਈ ਬੀ ਇੰਪਲਾਈਜ ਫੈਡਰੇਸ਼ਨ ਏਟਕ, ਰਜਿਸਟਰਡ ਨੰਬਰ ਇਕਤਾਲੀ, ਸੋ ਸੂਬਾ ਕਮੇਟੀ ਦੇ ਦਿੱਤੇ ਪ੍ਰੋਗਰਾਮ ਦੇ ਮੁਤਾਬਕ ਦਾਖਾ ਡਿਵੀਜ਼ਨ ਦਾ ਚੋਣ ਇਜਲਾਸ ਕੀਤਾ ਗਿਆ ਤੇ ਮੁੱਲਾਂਪੁਰ, ਅ, ਉਹਦੇ ਵਿੱਚ ਪ੍ਰਧਾਨ ਚੁਣੇ ਗਿਆ ਗੁਰਮੇਲ ਸਿੰਘ ਵਿਰਕ ਅ, ਤੇ ਮੀਤ ਪ੍ਰਧਾਨ, ਵਰਕਿੰਗ ਪ੍ਰਧਾਨ ਚੁਣੇ ਗਿਆ ਜਸਵਿੰਦਰ ਸਿੰਘ ਧੂਰੀ ਤੇ ਕੈਸ਼ੀਅਰ ਇੰਦਰਜੀਤ ਸਿੰਘ ਜੀ ਤੇ ਸਕੱਤਰ ਚੁਣੇ ਗਿਆ ਜਸਵਿੰਦਰ ਸਿੰਘ ਮੱਲੀ ਤੇ ਐਵੇਂ ਹੋਰ ਅਹੁਦੇਦਾਰ ਮੀਤ ਪ੍ਰਧਾਨ ਲਖਵੀਰ ਸਿੰਘ ਜੀ ਤੇ ਮੀਤ ਪ੍ਰਧਾਨ ਗੁਰਵਿੰਦਰ ਸਿੰਘ ਜੀ ਤੇ ਇਵੇਂ ਗਿਆਰਾਂ ਮੈਂਬਰੀ ਜਿਹੜੀ ਕਮੇਟੀ ਚੁਣੀ ਗਈ ਆ ਤੇ ਕਾਫੀ ਸ਼ਾਨਦਾਰ ਕਮੇਟੀ ਮੈਂ ਮਹਿਸੂਸ ਕਰਦਾ ਚੁਣੀ ਗਈ ਆ। ਤਾਂ ਜਿੱਥੇ ਇਹ ਜਥੇਬੰਦੀ ਪ੍ਰਤੀ ਸਮਰਪਿਤ ਰਹਿਣਗੇ, ਜਥੇਬੰਦੀ ਨੂੰ ਪਹਿਲਾਂ ਨਾਲੋਂ ਹੋਰ ਬੁਲੰਦੀਆਂ ਵੱਲ ਲੈ ਕੇ ਜਾਣਗੇ, ਉੱਥੇ ਮੁਲਾਜ਼ਮਾਂ ਦੇ ਹੱਕਾਂ ਹਿੱਤਾਂ ਲਈ ਜੋ ਵੀ ਜਥੇਬੰਦੀ ਵੱਲੋਂ ਕਾਲਾਂ ਦਿੱਤੀਆਂ ਜਾਣਗੀਆਂ, ਮੈਂ ਮਹਿਸੂਸ ਕਰਦਾ ਵੀ ਇਹ ਸਾਥੀ ਉਹ 'ਚ ਵੀ ਮੋਹਰਲੀਆਂ ਸਫਾਂ ਦੇ ਵਿੱਚ ਰਹਿੰਦੇ ਹੋਏ, ਜਿਵੇਂ ਦਾਖਾ ਡਿਵੀਜ਼ਨ ਦਾ ਇਤਿਹਾਸ ਰਿਹਾ, ਤਾਂ ਆਉਣ ਵਾਲੇ ਸਮੇਂ 'ਚ ਵੀ ਇਹ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਸੋ ਇੱਥੇ ਸਾਡੇ ਸੂਬੇ ਦੇ ਡਿਪਟੀ ਜਨਰਲ ਸਕੱਤਰ ਰਸਪਾਲ ਸਿੰਘ ਜੀ ਵੀ ਆ ਕੇ ਗਏ ਆ ਤੇ ਬਾਕੀ ਡਿਵੀਜ਼ਨਾਂ ਤੋਂ ਵੀ ਸਾਡੇ ਆਗੂ ਸਾਹਿਬਾਨ ਆ ਕੇ ਗਏ ਨੇ। ਸੋ ਸਾਰੇ ਸਾਥੀਆਂ ਵੱਲੋਂ ਮੈਂ ਸਰਕਲ ਕਮੇਟੀ ਵੱਲੋਂ ਸਮੁੱਚੀ ਕਮੇਟੀ ਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ ਜੀ।